ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਉਮੀਦ ਕਰਦੇ ਆਂ ਕਿ ਤੁਸੀਂ ਸਾਰੇ ਜਨੇ ਠੀਕ-ਠਾਕ ਹੋਮ ਹੋਗੇ ਅੱਜ ਇੱਕ ਖਾਸ ਵੀਡੀਓ ਆਪਾਂ ਉਹਨਾਂ ਲਈ ਲੈ ਕੇ ਆਏ ਆਂ ਜਿਹੜੇ ਕਿ ਸਿਸਟਰ ਭੈਣ ਭਰਾ ਹਨ ਕਹਿਣੇ ਵੀ ਸਾਡਾ ਬਿਆਨ ਨਹੀਂ ਹੋਣਾ ਸਾਡੀ ਉਮਰ ਆ ਜਾ ਰਹੀ ਹੈ ਰਿਸ਼ਤੇ ਬਹੁਤ ਆਉਂਦੇ ਆ ਹਨਾ ਪਰ ਕੋਈ ਵੀ ਰਿਸ਼ਤਾ ਪੂਰਨੀ ਚੜ ਰਿਹਾ ਹੈਗਾ ਤੇ ਅੱਜ ਆਪਾਂ ਉਹਨਾਂ ਨੂੰ ਇੱਕ ਐਦਾਂ ਦਾ ਤਰੀਕਾ ਦੱਸਾਂਗੇ ਜਿਹੜਾ ਕਿ ਤੁਸੀਂ ਅਕਸਰ ਸੁਣਿਆ ਹੋਣਾ ਕਿ ਇੱਕ ਹਨਾ ਜਿੰਦਾ ਲੈ ਲੋ ਜਿੰਦਾ ਲੈ ਕੇ ਉਹਨੂੰ ਚਾਬੀ ਲਗਾ ਦਿਓ ਚਾਬੀ ਲਗਾ ਕੇ ਸ਼ਨੀਵਾਰ ਨੂੰ ਹਣਾ ਬਾਹਰ ਨੂੰ ਚਰਸਤੇ ਦੇ ਵਿੱਚ ਰੱਖਿਓ ਦੂਸਰਾ ਦੋ ਰੜਕ ਕੇ ਲੈ ਲਓ ਉਹਨਾਂ ਨੂੰ ਬੰਨ੍ਹ ਦਿਓ ਆਪਸ ਦੇ ਵਿੱਚ ਉਹਨੂੰ ਵੀ ਚਰਸਤੇ ਦੇ ਵਿੱਚ ਰੱਖਿਓ ਇੱਕ ਤੀਸਰਾ ਨੁਸਖਾ ਹੋਰ ਹੈਗਾ ਕਿ ਬਾਹਰ ਵਾਲੇ ਦਿਨ ਜਿਹੜੇ ਕੁਮਿਹਾਰ ਹੁੰਦੇ ਨੇ ਹਣਾ ਉਹਨਾਂ ਦੀ ਇੱਕ ਚੱਕ ਵਾਲੀ ਸੋਟੀ ਹੁੰਦੀ ਆ ਉਹਨੂੰ ਲੈ ਕੇ ਖੁੰਜੇ ਦੇ ਵਿੱਚ ਰੱਖ ਦਿਓ ਜਦੋਂ ਤੁਹਾਡਾ ਮਾਲਕੀ ਰਿਸ਼ਤਾ ਹੋਊਗਾ ਉਸ ਟਾਈਮ ਤੁਸੀਂ ਉਸਨੂੰ ਕੁਮਹਿਰ ਨੂੰ ਦੇਖ ਕੇ ਮਲਕੇ ਲਾਗ ਦੇਣਾ ਪੈਂਦਾ ਉਹਦੀ ਆ ਦੇਖੋ ਇਹ ਚੀਜ਼ਾਂ ਹੋ ਗਈਆਂ ਹਨਾ ਪੁਰਾਣੇ ਬਜ਼ੁਰਗਾਂ ਨੇ ਦੱਸੀਆਂ ਹੋਈਆਂ ਜਿਹੜੀਆਂ ਕਿ ਦੱਸਦੇ ਨੇ ਜਿਹੜੀ ਕਿ ਇਹ ਜਿੰਦੇ ਵਾਲੀ ਗੱਲ ਹੈ ਹਨਾ ਮੈਂ ਵੀ ਬਹੁਤ ਵਾਰੀ ਦੇਖੀ ਆ ਹਨਾ ਲੜਕਿਆਂ ਵਾਲੀ ਵੀ ਦੇਖੀ ਆ ਕੁਮਹਿਰਾਂ ਵਾਲੀ ਵੀ ਦੇਖੀਏ ਪਰ ਮੈਂ ਇੱਕ ਹਨਾ ਗੁਰੂ ਦੇ ਨਾਲ ਜੋੜਨ ਵਾਲੀ ਗੁਰੂ ਦੀ ਪ੍ਰਤੱਖ ਵੀਡੀਓ ਹਨਾ ਤੁਹਾਨੂੰ ਦੱਸ ਰਹੀ ਆ ਕਿ ਤੁਸੀਂ ਇਸ ਤਰੀਕੇ ਨਾਲ ਕਰਨਾ ਜਿਨ੍ਹਾਂ ਦਾ ਵੀ ਹਨਾ ਮੈਰिज ਵਗੈਰਾ ਨਹੀਂ ਹੋ ਰਹੀ ਹੈ ਕਿ ਕਹਿੰਦੇ ਨੇ ਕਹਿੰਦੇ ਸੰਜੋਗ ਲਿਖਣ ਵਾਲਾ ਵੀ ਉਹੀ ਹੈ ਹਨਾ ਤੇ ਬਣਾਉਣ ਵਾਲਾ ਵੀ ਉਹੀ ਹੈ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਪਣੇ ਚੈਨਲ ਮਾਂ ਕਾ ਪਿਆਰ ਅਰ ਬਲੌਗ ਤੇ ਬਹੁਤ-ਬਹੁਤ ਸਵਾਗਤ ਹੈ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਅੱਗੇ-ਅੱਗੇ ਸ਼ੇਅਰ ਵੀ ਜ਼ਰੂਰ ਕਰਨਾ ਸਭ ਤੋਂ ਪਹਿਲਾਂ ਹਨਾ ਆਪਾਂ ਜਿਹੜੀ ਚੀਜ਼ ਨੂੰ ਦੱਸਣ ਲੱਗੇ ਕਿਉਂਕਿ ਕਾਫੀ ਟਾਈਮ ਪਹਿਲਾਂ ਇਹ ਮੈਨੂੰ ਵੀ ਕਿਸੇ ਨੇ ਦੱਸੀ ਸੀ ਜਦੋਂ ਕਿ ਕਈ ਫਰੈਂਡ ਕਹਿੰਦੇ ਆ ਵੀ ਸਾਡਾ ਹਨਾ ਜਿਹੜਾ ਲੱਗਣਾ ਵੀ ਉਹ ਬਹੁਤ ਠੰਡਾ ਹਨਾ ਨਹੀਂ ਹੋ ਪਾ ਰਿਹਾ ਹੈਗਾ ਕਿਉਂਕਿ ਜਦੋਂ ਆਪਣਾ ਬੱਚਾ ਹਨਾ ਵਿਆਹੋਂ ਦੇ ਕਾਬਿਲ ਹੋ ਜਾਂਦਾ ਆਪਾਂ ਨੂੰ ਮਾਪੇ ਨੂੰ ਵੀ ਬਹੁਤ ਟੈਨਸ਼ਨ ਹੋ ਜਾਂਦੀ ਹੈ ਵੀ ਮੇਰਾ ਬੱਚਾ ਬਿਆਹੋਂ ਦੇ ਕਾਬੇ ਲੈ ਹਨਾ ਵੀ ਇਹ ਰਿਸ਼ਤਾ ਨਹੀਂ ਬਣ ਰਿਹਾ ਹੈਗਾ ਤਾਂ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ ਹੈ ਅੰਮ੍ਰਿਤ ਵੇਲੇ ਉੱਠਣਾ ਉੱਠ ਕੇ ਤੁਸੀਂ ਨੇ ਅਰਦਾਸ ਕਰਨੀ ਹੈ ਤੇ ਜਪਜੀ ਸਾਹਿਬ ਦਾ ਪਾਠ ਡੇਲੀ ਕਰਨਾ ਤੇ ਇਸ ਪਹਿਲਾਂ ਵੀ ਪਾ ਅਰਦਾਸ ਕਰਨੀ ਹੈ ਤੇ ਬਾਅਦ ਦੇ ਵਿੱਚ ਵੀ ਅਰਦਾਸ ਕਰਨੀ ਕਿ ਏ ਵਾਹਿਗੁਰੂ ਜੀ ਮੇਰੀ ਬੱਚੀ ਜਾਂ ਬੱਚੇ ਦਾ ਜਾਂ ਬੱਚਾ ਖੁਦ ਕਰ ਰਿਹਾ ਹੈ ਤਾਂ ਉਹ ਵੀ ਵੀ ਮੇਰਾ ਨਾ ਜਿਹੜਾ ਵੀ ਸੰਜੋਗ ਨੇ ਕਿਸੇ ਗੁਰਸਿੱਖ ਪਰਿਵਾਰ ਨਾਲ ਮਿਲਾਇਓ ਤਾਂ ਕਿ ਜਿਹੜਾ ਹਨਾ ਮੇਰਾ ਪਤਾ ਨਹੀਂ ਕਿਹੜੇ ਕਰਮਾ ਕਰਕੇ ਹਨਾ ਇਹ ਰਿਸ਼ਤਾ ਨਹੀਂ ਹੋ ਰਿਹਾ ਉਸ ਰਿਸ਼ਤੇ ਨੂੰ ਹਨਾ ਸੰਪੂਰਨ ਕਰਵਾਇਓ ਦੇਖੋ ਵਾਹਿਗੁਰੂ ਜੀ ਬਹੁਤ ਜਲਦੀ ਸੁਣਦੇ ਨੇ ਇਸ ਨੂੰ ਤੁਸੀਂ ਅੱਥਕੱਠ ਨਹੀਂ ਨਾ ਸਮਝੋ ਤੁਸੀਂ ਇਸ ਨੂੰ ਕਰਕੇ ਦੇਖਿਓ ਤੇ ਦੂਸਰੀ ਗੱਲ ਇੱਕ ਛੋਟੀ ਜੀ ਮੈਂ ਹੋਰ ਦੱਸੂਗੀ ਹਨਾ ਕਈ ਬੱਚੇ ਹੁੰਦੇ ਨੇ ਜਿਨ੍ਹਾਂ ਦਾ ਵੀ ਪਤਾ ਨਹੀਂ ਕੀ ਗੱਲ ਹੈ ਵੀ ਬਹੁਤ ਵੱਡੀ ਏਜ ਹੋ ਜਾਂਦੀ ਆਪਾਂ ਜਿੱਥੇ ਵੀ ਜਾਂਦੇ ਆ ਹਨਾ ਉਹ ਇੱਥੇ ਹੀ ਰਿਸ਼ਤਾ ਜਾਂ ਤਾਂ ਮਨਾ ਹੋ ਜਾਂਦਾ ਹੈ ਜਾਂ ਫਿਰ ਬਣਦਾ ਨਹੀਂ ਹੈਗਾ ਸੰਜੋਗ ਇਸ ਨੂੰ ਜੋੜਨ ਵਾਸਤੇ ਅੱਜ ਮੈਂ ਤੁਹਾਨੂੰ ਹਨਾ ਇੱਕ ਪੰਕਤੀ ਦਾ ਜਾਪ ਦੱਸੂਗੀ ਉਸ ਦਾ ਤੁਸੀਂ ਨੇ ਜ਼ਰੂਰ ਕਰਨਾ ਜਿੱਤੇ ਤੁਸੀਂ ਨੇ ਸਭ ਤੋਂ ਪਹਿਲਾਂ ਦੇਖੋ ਮੈਂ ਪਹਿਲਾਂ ਦੱਸਿਆ ਵੀ ਤੁਸੀਂ ਨੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਨੇ ਉਸ ਤੋਂ ਬਾਅਦ ਤੁਸੀਂ ਨੇ ਹਨਾ ਇੱਕ ਸਵਾ ਮਹੀਨਾ ਨਿਸਾਨ ਸਾਹਿਬ ਦੀ ਸੇਵਾ ਕਰਨੀ ਹੈ ਨਿਸਾਨ ਸਾਹਿਬ ਨੂੰ ਇਸ਼ਨਾਨ ਕਰਵਾ ਕੇ ਆਉਣਾ ਮਲਕੇ ਸਾਫ ਕਰਕੇ ਆਉਣਾ ਉੱਥੇ ਜੁੱਤੀ ਜੋੜੇ ਨੇ ਜਿਹੜੇ ਹਨਾ ਉਹਨਾਂ ਨੂੰ ਝਾੜ ਕੇ ਆਉਣਾ ਹੈਗਾ ਕਿਉਂਕਿ ਸੇਵਾ ਦੇ ਨਾਲ ਹਨਾ ਜਿਹੜੇ ਆਪਣੇ ਬੱਜੇ ਹੋਏ ਕਰਮ ਨੇ ਹਨਾ ਉਹ ਕੱਟੇ ਜਾਂਦੇ ਹੈਗੇ ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨਾ ਵੀ ਭੈਣਾ ਦੇ ਬੱਚੇ ਹਨਾ ਦੇ ਸੰਜੋਗ ਨਹੀਂ ਮਿਲ ਰਹੇ ਹੈਗੇ ਤਾਂ ਸਭ ਤੋਂ ਪਹਿਲਾਂ ਤਾਂ ਇਹ ਅਰਦਾਸ ਕਰਨੀ ਹੈ ਤੁਸੀਂ ਹਿੰਦੂਆਂ ਤਾਂ ਤੁਸੀਂ ਆਪਣੇ ਪੀਰ ਅੱਗੇ ਕਰਨੀ ਹੈ ਗੁਰਸਿੱਖੋਂ ਤਾਂ ਤੁਸੀਂ ਗੁਰੂ ਸਾਹਿਬਾਂ ਅੱਗੇ ਕਰਨੀ ਹੈ ਕਿ हे ਵਾਹਿਗੁਰੂ ਜੀ ਸਾਡੇ ਬੱਚੇ ਦੇ ਸੰਜੋਗ ਨੇ ਜਿਹੜੇ ਗੁਰਸਿੱਖ ਪਰਿਵਾਰ ਵਿੱਚ ਮਨਾਉਣਾ ਕਿਉਂਕਿ ਨਸ਼ੇ ਆ ਨੇ ਅੱਜ ਕੱਲ ਬਹੁਤ ਘਰ ਉਜਾੜ ਦਿੱਤੇ ਨੇ ਉਹਦੇ ਨਾਲੋਂ ਦੇਖੋ ਗੁਰੂ ਸਾਹਿਬ ਲਿਖਣ ਵਾਲੇ ਵੀ ਇਹ ਇੱਥੇ ਵੀ ਉਹੀ ਨੇ ਪਿੱਛੇ ਵੀ ਉਹੀ ਨੇ ਤੁਸੀਂ ਨੇ ਉਹ ਸਾਖੀ ਸੁਣੀ ਹੋਣੀ ਹੈ ਜਿਹੜੀ ਬੀਬੀ ਨੂੰ ਹਨਾ ਗੁਰੂ ਸਾਹਿਬਾਂ ਨੇ ਇੱਕ ਦੀ ਜਗ੍ਹਾ ਸੱਤ ਪੁੱਤ ਬਖਸ਼ਤੇ ਸੀਗੇ ਪਰ ਮੇਨ ਇਹ ਹੀ ਗੱਲ ਹੈ ਵੀ ਦਾਤ ਲੈਣ ਤੋਂ ਪਹਿਲਾਂ ਵੀ ਤੇ ਦਾਤ ਲੈਣ ਮੰਗਲ ਤੋਂ ਪਹਿਲਾਂ ਵੀ ਨਾ ਤੇ ਵਾਹਿਗੁਰੂ ਤੇ ਭਰੋਸਾ ਰੱਖਣਾ ਤੇ ਇਨਸਾਨ ਸਾਹਿਬ ਦੀ ਤੁਸੀਂ ਨਾ ਸਵਾ ਮਹੀਨਾ ਸੇਵਾ ਕਰਨੀ ਤੇ ਜਪਜੀ ਸਾਹਿਬ ਦਾ ਪਾਠ ਲਗਾਤਾਰ ਕਰਨੇ ਤੇ ਵਾਹਿਗੁਰੂ ਜੀ ਪਲੀ ਕਰਨਗੇ ਜਿਹੜੇ ਮੈਂ ਪਹਿਲਾਂ ਤਰੀਕੇ ਦੱਸੇ ਨੇ ਉਹ ਤਾਂ ਦੇਖੋ ਇੱਕ ਅੱਜ ਕੱਲ੍ਹ ਜਾਗ ਤਰਫ ਵਿੱਚ ਇਹ ਚੱਲ ਰਿਹਾ ਤਾਂ ਤੁਸੀਂ ਕਰ ਸਕਦੇ ਹੋ ਤਾਂ ਕਰ ਲਿਓ ਨਹੀਂ ਮੈਂ ਤੁਹਾਨੂੰ ਉਹਦੇ ਬਾਰੇ ਕੁਝ ਨਹੀਂ ਕਹੂੰਗੀ ਤਾਂ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ ਸਾਥੀ ਸਤਿ ਸ੍ਰੀ ਅਕਾਲ